ਪਾਪ ਕਮਾਵਦਿਆ ਤੇਰਾ ਕੋਇ ਨਾ ਬੇਲੀ ਰਾਮ।
ਵੀਡੀਓ ਦੇਖਣ ਸੁਣਨ ਵਾਲਿਆਂ ਨੂੰ ਸਤਿ ਸ਼੍ਰੀ ਅਕਾਲ, ਨਮਸਤੇ।
ਆਈ ਕੁੱਤੇ ਮੋਹੀ
ਅਸੀਂ ਇਹਨਾਂ ਕੁਦਰਤ ਦੀ ਨੇਮਤ ਨੂੰ ਸਾੜਦੇ ਹਾਂ। ਖੇਤਾਂ ਨੂੰ ਅੱਗ ਲੱਗਦੀ ਆ। ਇੱਕ ਕੋਈ ਵੀ ਇੱਕ ਰੁੱਖ ਲਾਉਂਦੇ ਆ, ਉਹਨੂੰ ਪਲਦੇ ਨੂੰ ਘੱਟ ਤੋਂ ਘੱਟ ਨਹੀਂ ਅੱਠ ਦਸ ਸਾਲ ਲੱਗ ਜਾਂਦੇ ਆ। ਆਹ ਇੱਕ ਬੋਹੜ ਆ, ਜਿਹਨੂੰ ਆਪਾਂ ਬਰਗਰ ਦਾ ਪੇੜ ਵੀ ਕਹਿ ਦਿੰਦੇ ਆ। ਇਹ ਕੋਈ ਘੱਟ ਤੋਂ ਘੱਟ ਸੌ ਸਾਲ ਪੁਰਾਣਾ। ਇਹਦਾ ਜਦੋਂ ਆ ਥੱਲੇ ਅੱਗ ਲਾਈ ਗਈ ਹੈ ਇੱਥੇ ਜ਼ਮੀਨ ਨੂੰ, ਜ਼ਮੀਨ ਦੇ ਖੇਤਾਂ ਨੂੰ ਜਦੋਂ ਨਾੜ ਸਾੜਿਆ ਗਿਆ ਤੇ ਇਹਨੂੰ ਵੀ ਨੁਕਸਾਨ ਪਹੁੰਚਿਆ। ਅੱਜ ਤੋਂ ਕੋਈ ਸੌ ਸਾਲ ਪਹਿਲਾਂ ਇਹਨੂੰ ਬੀਜਿਆ ਗਿਆ, ਅੱਜ ਉਗਾਇਆ ਗਿਆ ਔਰ ਇਹਨੂੰ ਪਲ ਕੇ ਐਡਾ ਹੋਣ ਲਈ ਘੱਟ ਤੋਂ ਘੱਟ ਸੌ ਸਾਲ ਲੱਗ ਗਿਆ, ਇੱਕ ਸਦੀ। ਕੁਦਰਤ ਦੀਆਂ ਦਿੱਤੀਆਂ ਹੋਈਆਂ ਦਾਤਾਂ ਨੂੰ ਅਸੀਂ ਸਾਂਭ ਨਹੀਂ ਸਕਦੇ।
ਕਾਜੀ ਹੋਏ ਰਿਸ਼ਵਤੀ ਵੱਡੀ ਲੈ
ਆਹ ਦੇਖੋ ਕਿੱਡਾ ਵਿਸ਼ਾਲ ਆ।
ਇਸਤਰੀ ਪੁਰਖੈ ਦਾ ਮਹਿਤ ਭਾਵੇਂ ਆਏ ਕੁਥਾਉ ਜਾਈ, ਵਰਤਿਆ ਪਾਪ ਸਬਸ ਜਗ ਮਾਹੀ,
ਕੁਦਰਤ ਦੀਆਂ ਦਿੱਤੀਆਂ ਹੋਈਆਂ ਦਾਤਾਂ ਚੋਂ ਇਹ ਵੀ ਇੱਕ ਆ।
ਜਗ ਮਾਹੀ। ਕਲ ਕਾਤੀ ਰਾਜ
ਇਹ ਜਲੰਧਰ ਜ਼ਿਲ੍ਹੇ ਦਾ ਇੱਕ ਪਿੰਡ ਆ।
ਧਰਮ ਪੰਖ ਕਰ ਉਡਰਿਆ, ਕੂੜ ਅਮਾਵਸ ਸੱਚ ਚੰਦਰਮਾ, ਦਿਸੈ ਨਾਹੀ ਕਹਿ ਚੜਿਆ। ਹਉ ਭਾਲ ਬਕੁੰਨੀ ਹੋਈ, ਅੰਧੇਰੇ ਰਾਹ ਨ ਕੋਈ, ਵਿੱਚ ਹਉ ਮੈਂ ਕਰ ਦੁਖ ਰੋਈ, ਕਹੋ ਨਾਨਕ ਕਿਨ ਬਿਧ ਗਤ ਹੋਈ। ਪਾਪ ਕਮਾਵੰਦਿਆ ਤੇਰਾ ਕੋਏ ਨਾ ਬੇਲੀ ਰਾਮ, ਅਨ ਕਾਏ ਰਾਤੜਿਆ।
ਇੱਕ ਮਾਂ ਦੀ ਛਾਂ ਤੇ ਇੱਕ ਬੋਹੜ ਦੀ ਛਾਂ ਕਹਿੰਦੇ ਬੜੀ ਸੰਘਣੀ ਹੁੰਦੀ ਹੈ, ਅਕਸਰ ਬਜ਼ੁਰਗਾਂ ਤੋਂ ਸੁਣਿਆ ਕਰਦੇ ਸੀ।
ਕਰਦੇ ਹਾਏ ਹਾਏ, ਪਾਪੀ ਕਰਮ ਕਮਾਵਦੇ
ਬਸ ਇੱਕ ਬੇਨਤੀ ਹੈ ਜੀ ਕਿਸਾਨ ਭਰਾਵਾਂ ਨੂੰ,
ਨਾਨਕ
ਤੇ ਜਦੋਂ ਵੀ ਤੁਸੀਂ ਆਪਣੇ ਖੇਤਾਂ ਨੂੰ ਬਚੇ ਹੋਏ ਨਾੜ ਨੂੰ ਅੱਗ ਲਾਉਂਦੇ ਹੋ, ਥੋੜ੍ਹਾ ਜਿਹਾ ਇਹਨਾਂ ਦਰਖਤਾਂ ਦਾ ਵੀ ਧਿਆਨ ਰੱਖ ਲਿਆ ਜਾਵੇ,
ਪਾਪ
ਕਿਉਂਕਿ ਇਹਨੂੰ ਪਲਣ ਲਈ ਤਾਂ ਬਹੁਤ ਸਾਲ ਲੱਗਦੇ ਆ,
ਪਾਪ
ਤਾਂ ਜਾ ਕੇ ਇੰਨਾ ਵੱਡਾ ਵਿਸ਼ਾਲ ਰੁੱਖ ਬਣਦਾ।
ਤੇਰਾ ਕੋਈ ਨਾ ਬੇਲੀ ਰਾਮ, ਤੇਰਾ ਕੋਈ ਨਾ
ਮੈਂ ਇਹ ਦੇਖਿਆ ਇੱਥੇ ਕਿ ਬਹੁਤ ਬੱਚਿਆਂ ਨੇ ਆਲ੍ਹਣੇ ਪਾਏ ਹੋਏ ਆ ਚਿੜੀਆਂ ਦੇ, ਕਾਵਾਂ ਦੇ। ਕਾਫੀ ਇੱਥੇ ਰਹਿਣ ਬਸੇਰਾ ਕੀਤਾ ਹੋਇਆ ਜਾਨਵਰਾਂ ਨੇ, ਪੰਛੀ ਪਕਸ਼ੀਆਂ ਨੇ।
ਪਾਪ ਕਮਾ।